ਨਹੀਂ ਮੱਠਾ ਹੁੰਦਾ ਜਾਪਦਾ ਸ਼ੰਭੂ ਅਤੇ ਖਨੌਰੀ ਬਾਰਡਰ ਦੇ ਉੱਪਰ ਸਰਕਾਰ ਵੱਲੋਂ ਕਿਸਾਨਾਂ ਤੇ ਕੀਤੀ ਗਈ ਕਾਰਵਾਈ ਦਾ ਮਸਲਾ, ਹਾਲੇ ਤੱਕ ਹੋ ਰਹੇ ਨੇ ਸਵਾਲ। ਅੱਜ ਫਰੀਦਕੋਟ ਦੇ ਵਿੱਚ ਕਿਸਾਨ ਮੇਲਾ ਕਰਵਾਇਆ ਗਿਆ ਹੈ, ਜਿੱਥੇ ਦੂਰੋਂ ਦੂਰੋਂ ਕਿਸਾਨ ਪਹੁੰਚੇ ਸਨ ਅਤੇ ਇਸ ਮੇਲੇ ਦੇ ਵਿੱਚ ਵਿਸ਼ੇਸ਼ ਤੌਰ ਤੇ ਵਿਧਾਨ ਸਭਾ Speaker Kultar Singh Sandhwan ਪਹੁੰਚੇ ਸਨ। ਪਰ ਦੂਜੇ ਪਾਸੇ ਪਿਛਲੇ ਸਮੇਂ ਦੇ ਵਿੱਚ ਆਪਣੀਆਂ ਮੰਗਾਂ ਨੂੰ ਲੈ ਕੇ ਦਿੱਲੀ ਵੱਲ ਨੂੰ ਕਿਸਾਨ ਜਾਣਾ ਚਾਹੁੰਦੇ ਸਨ ਤਾਂ ਉਹਨਾਂ ਨੂੰ ਸ਼ੰਭੂ ਅਤੇ ਖਨੌਰੀ ਬਾਰਡਰ ਤੇ ਰੋਕਿਆ ਗਿਆ ਸੀ ਅਤੇ ਉਸ ਤੋਂ ਬਾਅਦ ਪੰਜਾਬ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਸੀ, ਜਿਸ ਤੋਂ ਬਾਅਦ ਲਗਾਤਾਰ ਪੰਜਾਬ ਸਰਕਾਰ ਦੇ ਖਿਲਾਫ ਕਿਸਾਨਾਂ ਦਾ ਰੋਸ ਜ਼ਾਹਰ ਕੀਤਾ ਜਾ ਰਿਹਾ ਸੀ ਅਤੇ ਉਹ ਰੋਸ ਹੁਣ ਮੱਠਾ ਹੁੰਦਾ ਨਹੀਂ ਨਜ਼ਰ ਆ ਰਿਹਾ ਅਤੇ ਉਹ ਰੋਸ ਮੱਠਾ ਹੁੰਦਾ ਨਹੀਂ ਨਜ਼ਰ ਆ ਰਿਹਾ। ਲਗਾਤਾਰ ਸਵਾਲ ਕੀਤੇ ਜਾ ਰਹੇ ਨੇ। ਅੱਜ ਫਰੀਦਕੋਟ ਦੇ ਵਿੱਚ ਵਿਧਾਨ ਸਭਾ ਸਪੀਕਰ ਨੂੰ ਸਵਾਲ ਕਰਨੇ ਸਨ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਆਗੂ ਵੱਲੋਂ, ਪਰ ਉਹਨਾਂ ਦਾ ਕਹਿਣਾ ਹੈ ਕਿ ਵਿਧਾਨ ਸਭਾ ਸਪੀਕਰ ਵੱਲੋਂ ਉਹਨਾਂ ਦੇ ਸਵਾਲਾਂ ਤੋਂ ਭੱਜਿਆ ਗਿਆ ਹੈ। ਤੁਸੀਂ ਵੀ ਸੁਣੋ ਇਸ ਬਾਰੇ ਹੋਰ ਕੀ ਕਹਿੰਦੇ ਨੇ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰਾ ਦੇ ਆਗੂ, ਜੋ ਉਹਨਾਂ ਨੇ ਕਰਨੇ ਸਨ ਸਵਾਲ ਵਿਧਾਨ ਸਭਾ Speaker Kultar Singh Sandhwan ਨੂੰ।
ਬਾਈ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹੁਸ਼ਿਆਰ ਸਿੰਘ ਮਿਸ਼ਰੀਵਾਲਾ, ਬੀਕੇਯੂ ਏਕਤਾ ਸਿੱਧੂਪੁਰ ਦਾ ਬਲਾਕ ਆਗੂ ਹਾਂ ਮੈਂ। ਮੇਰੇ ਸਵਾਲ ਸੀਗੇ ਮਾਨਯੋਗ ਸਪੀਕਰ ਸਾਹਿਬ ਦੇ ਭਾਸ਼ਣ ਦੇ ਵਿੱਚੋਂ ਹੀ ਉਹਨਾਂ ਨੇ ਆਉਂਦਿਆਂ ਹੀ ਕਿਹਾ ਸੀਗਾ ਕਿ ਸਰਕਾਰਾਂ ਜਿਹੜੀਆਂ ਨੀਤੀਆਂ ਗਲਤ ਆ ਸਰਕਾਰਾਂ ਦੀਆਂ, ਉਹਨਾਂ ਨੀਤੀਆਂ ਦੇ ਖਿਲਾਫ ਲੜਾਈ ਲੜਨੀ ਬਣਦੀ ਆ ਆਪਣੀ। ਅਸੀਂ ਲੜਾਈ ਲੜ ਰਹੇ ਸੀ ਖਨੌਰੀ ਸ਼ੰਭੂ ਬਾਰਡਰ ਤੇ, ਜਿਹੜਾ ਸਾਡਾ ਅੰਦੋਲਨ ਤਕਰੀਬਨ 13 ਮਹੀਨੇ ਚੱਲਿਆ। ਉਹ 13 ਮਹੀਨੇ ਚੱਲਿਆ। ਇਹਨਾਂ ਨੇ ਜਦੋਂ ਇਹਨਾਂ ਕੋਈ ਟਾਈ ਅਪ ਹੋਇਆ, ਪਤਾ ਨਹੀਂ ਕੀ ਹੋਇਆ ਬੀਜੇਪੀ ਦੇ ਨਾਲ, ਉਹਨਾਂ ਨੇ ਉਹ ਸਾਡਾ ਅੰਦੋਲਨ ਜਬਰੀ ਚੁਕਾਇਆ। ਪ੍ਰਧਾਨ ਜੀ ਨੂੰ ਅਗਵਾ ਕੀਤਾ, ਸਾਡਾ 1600 ਕਿਸਾਨ ਇਹਨਾਂ ਨੇ ਅਰੈਸਟ ਕਰਕੇ ਜਿਹੜਾ ਉਹ ਪਾਇਆ ਇਹਨਾਂ ਨੇ ਜੇਲ੍ਹਾਂ ਦੇ ਵਿੱਚ। ਉਦੋਂ ਬਾਅਦ ਦੇ ਵਿੱਚ ਰਿਹਾਅ ਵੀ ਕਰਾਈ ਅਸੀਂ ਅੰਦੋਲਨ ਲੜ ਕੇ। ਤਾਂ ਜਿਹੜੀ ਨੀਤੀ ਪਾਲਿਸੀ ਆ, ਇਹ ਵੀ ਇਹਨਾਂ ਦੀ ਨੀਤੀ ਪਾਲਿਸੀ ਵੀ ਸੈਂਟਰ ਦੇ ਨਾਲ ਰਲਦੀ ਆ। ਇਹ ਵੀ ਕਿਸਾਨ ਨੂੰ ਉੱਚਾ ਨਹੀਂ ਹੋਣਾ ਚਾਹੁੰਦੇ। ਸਾਡਾ ਮੁੱਦਾ ਸੀਗਾ ਕਰਜ਼ਾ ਮੁਕਤੀ ਦਾ, ਡਾਕਟਰ ਸਵਾਮੀਨਾਥਨ ਕਮਿਸ਼ਨ ਰਿਪੋਰਟ ਦਾ, ਐਮਐਸਪੀ ਤੇ ਗਰੰਟੀ ਕਾਨੂੰਨ ਦਾ। ਇਹ ਤਿੰਨੇ ਮੇਨ ਮੁੱਦੇ ਸੀ ਜਿਹੜਾ ਉਸ ਅੰਦੋਲਨ ਦੇ ਸੀਗੇ। ਤਾਂ ਉਹ ਇਹਨਾਂ ਨੇ ਜਬਰੀ ਚੁਕਾਇਆ। ਬਾਅਦ ਦੇ ਵਿੱਚ ਇਹਨਾਂ ਦੀ ਮੀਟਿੰਗ ਵੀ ਹੋਈ ਹੈ, ਮੈਂ ਤੁਹਾਨੂੰ ਵੀਡੀਓ ਵੀ ਪਾ ਦੂੰਗਾ ਜਿਹੜੀ ਮੀਟਿੰਗ ਹੋਈ ਹੈ ਇਹਨਾਂ ਦੀ। ਮਾਨਯੋਗ ਸਪੀਕਰ ਸਾਹਿਬ ਵਿੱਚ ਆ, ਜਿਹੜਾ ਇਹਨਾਂ ਦਾ ਕਾਂਗਰਸ ਦਾ ਆਗੂ ਆ ਪ੍ਰਤਾਪ ਸਿੰਘ ਬਾਜਵਾ ਵਿੱਚ ਆ, ਵਿਜੇ ਸਾਂਪਲਾ ਵਿੱਚ ਆ, ਇਹਨਾਂ ਦੇ ਕਾਫੀ ਜਿਹੜੇ ਲੀਡਰ ਆ ਉਹ ਇਹ ਅੰਦਰੋਂ ਇੱਕ ਆ, ਇਹਦਾ ਆਪਾਂ ਨੂੰ ਲੜਾਉਂਦੇ ਆ। ਜਿਹੜਾ ਕਾਂਡ ਹੋਇਆ ਭਈਆਂ ਦਾ, ਇਹ ਵੀ ਇਹਦੇ 'ਚ ਵੀ ਰਾਜਨੀਤੀ ਹੈ। ਇਹਦੇ ਵਿੱਚ ਵੀ ਕਿਸੇ ਹਿਸਾਬ ਨਾਲ ਦੂਜੀਆਂ ਸਟੇਟਾਂ ਦੇ ਵਿੱਚ ਬੀਜੇਪੀ ਡਿਵੈਲਪ ਕਰ ਰਹੀ ਹੈ ਉਹਦੇ ਤਹਿਤ। ਤਾਂ ਜਿਹੜਾ ਦੂਜਾ ਸਵਾਲ ਸੀ ਸਿੱਖਿਆ ਪ੍ਰਣਾਲੀ ਤੇ ਸੀਗਾ ਮੇਰਾ। ਸਿੱਖਿਆ ਪ੍ਰਣਾਲੀ ਕਹਿੰਦਾ ਬਹੁਤ ਵਧੀਆ ਕਰਤੇ ਸੀ ਪੰਜਾਬ ਦੀ। ਪੰਜਾਬ ਦੇ ਵਿੱਚ ਕਿੰਨੇ ਅਫਸਰਾਂ ਦੇ ਬੱਚੇ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਦੇ? ਮਾਨਯੋਗ ਸਪੀਕਰ ਸਾਹਿਬ, ਤੁਹਾਡਾ ਲੀਡਰਾਂ ਦੇ ਕਿੰਨੇ ਬੱਚੇ ਜਿਹੜੇ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਦੇ ਆ? ਪਹਿਲਾਂ ਉਹ ਸਾਨੂੰ ਦੱਸ ਕੇ ਜਾਓ, ਲਿਸਟ ਦੇ ਕੇ ਜਾਓ ਸਾਨੂੰ। ਜਿਹੜੀ ਹੈ ਸਿਹਤ ਪ੍ਰਣਾਲੀ ਦੀ ਗੱਲ ਆ, ਤੁਹਾਡਾ ਜਿਹੜਾ ਹੈਗਾ ਮੁੱਖ ਮੰਤਰੀ, ਉਹਦਾ ਪ੍ਰਾਈਵੇਟ ਜਿਹੜਾ ਇਲਾਜ ਕਰਾਉਂਦਾ ਫਿਰਦਾ ਹੈ। ਤੁਹਾਡੀ ਸਿਹਤ ਪ੍ਰਣਾਲੀ ਦਾ ਕੀ ਹਾਲ ਆ? ਇਹ ਸਾਰੇ ਸਾਡੇ ਸਵਾਲ ਸੀਗੇ ਜਿਹੜੇ ਸਵਾਲਾਂ ਤੋਂ ਮਾਨਯੋਗ ਸਪੀਕਰ ਸਾਹਿਬ ਭੱਜੇ ਆ।
ਨਹੀਂ, ਤੁਹਾਨੂੰ ਮਿਲਣ ਨਹੀਂ ਦਿੱਤਾ ਗਿਆ?
ਨਹੀਂ, ਮਾਨਯੋਗ ਸਪੀਕਰ ਸਾਹਿਬ ਪਹਿਲਾਂ ਵੀ ਅਸੀਂ ਦੋ ਤਿੰਨ ਵਾਰੀ ਇਹਨਾਂ ਨੂੰ ਘੇਰ ਚੁੱਕੇ ਆ ਇਹਨਾਂ ਮੁੱਦਿਆਂ ਦੇ ਉੱਤੇ ਹੀ। ਚੰਦਬਾਜੇ ਮਿਸ਼ਰੀ ਵਾਲੇ ਪਹਿਲਾਂ ਵੀ ਇਹਦੇ ਤੋਂ ਸਵਾਲ ਦੇਣ ਤੋਂ media ਦੇ ਸਾਹਮਣੇ ਭੱਜਦੇ ਆ। ਇਕੱਲੇ ਸਾਡੇ ਨਾਲ ਬਹਿ ਕੇ ਗੱਲ ਕਰ ਲਓ। ਅਸੀਂ ਗੱਲ ਜਾਣੀ ਜਨਤਾ ਦੇ ਵਿੱਚ, ਜਨਤਾ ਦੇ ਨੁਮਾਇੰਦੇ ਆ ਅਸੀਂ, ਜਨਤਾ ਨੇ ਸਾਨੂੰ ਆਗੂ ਬਣਾਇਆ। ਤਾਂ ਅਸੀਂ ਕਿਸਾਨੀ ਦੀ ਗੱਲ ਕਰਨੀ ਆ, ਤੁਹਾਡੀ ਸਿੱਖਿਆ ਪ੍ਰਣਾਲੀ ਦੀ ਗੱਲ ਕਰਨੀ ਸੀਗੀ, ਤਾਂ ਜਿਹੜੀ ਸਿਹਤ ਪ੍ਰਣਾਲੀ ਦੀ ਗੱਲ ਕਰਨੀ ਸੀ, ਉਹਨਾਂ ਦੇ ਜਵਾਬ ਮੰਗਦੇ ਸੀ ਅਸੀਂ ਤਾਂ। ਕੋਈ ਸਿੰਪਲ ਸਵਾਲ ਸੀ ਯਾਰ, ਕੋਈ ਵੱਡੇ ਸਵਾਲ ਵੀ ਨਹੀਂ ਸੀਗੇ। ਇਹਨਾਂ ਤੇ ਜਵਾਬ ਦੇਣਾ ਸਪੀਕਰ ਸਾਹਿਬ ਦਾ ਬਣਦਾ ਸੀਗਾ, ਪਰ ਚੋਰਾਂ ਨਾਲ ਕੁੱਤੀ ਰਲੀ ਹੋਈ ਆ, ਕੋਈ ਵੀ ਕਿਸੇ ਦਾ ਨਹੀਂ ਗਾ ਇੱਥੇ। ਇਹ ਕਿਸਾਨੀ ਨੂੰ ਤਹਿਸ ਨਹਿਸ ਕਰਨ ਦੀ ਤਿਆਰੀ 'ਚ।